ਹਾਂਜੀ ਮਿੱਤਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਪਤਾ ਮੇਰੇ ਇੰਸਟਾਗ੍ਰਾਮ ਦੇ ਦਸ ਕੇ ਫੋਲੋਅਰ ਹੋ ਚੁੱਕੇ ਨੇ, ਤਾਂ ਕਰਕੇ ਅਸੀਂ ਆਖਿਆ ਵੀ ਚਲੋ ਆਪਾਂ ਆਲ੍ਹਣਿਆਂ ਦੀ ਸੇਵਾ ਕਰਦੇ ਹਾਂ।
ਜਿਹੜੇ ਹਿਸਾਬ ਨਾਲ ਆਪਾਂ ਆਲੇ ਲਾਉਣ ਲੱਗਿਆ, ਦਿਨ ਚ ਮੈਨੂੰ ਲੱਗਦਾ ਦਸ ਹੀ ਲੱਗਣਗੇ।
ਮੈਂ ਜੱਸੀ ਜੁਗਨੂ ਅਤੇ ਆਹ ਆਲ੍ਹਣੇ ਮੈਂ ਰੇਹੜੀ ਵਿੱਚ ਧਰ ਲਏ। ਤੁਹਾਡਾ ਦਿਲੋਂ ਧੰਨਵਾਦ ਸਾਰੇ ਜਣਿਆਂ ਦਾ। ਮੈਂ ਤਾਂ ਇੱਦਾਂ ਹੀ ਤੁਹਾਡੇ ਨਾਲ ਦੋ ਗੱਲਾਂ ਕਰਨੀਆਂ ਸੀਗੀਆਂ ਵੀ ਜੇ ਤੁਹਾਡਾ ਜਨਮ ਦਿਨ ਆਉਂਦਾ ਜਾਂ ਤੁਹਾਡੇ ਘਰੇ ਖੁਸ਼ੀ ਆਉਂਦੀ ਹੈ ਤਾਂ ਦਰੱਖਤ ਤਾਂ ਜ਼ਰੂਰ ਲਾ ਦਿਆ ਕਰੋ। ਜੇ ਆਲ੍ਹਣੇ ਨਹੀਂ ਲੱਗਦੇ ਤਾਂ ਦਰੱਖਤ ਇੱਕ ਜ਼ਰੂਰ ਲਾ ਦਿਆ ਕਰੋ ਆਪਣੇ ਜਨਮ ਦਿਨ 'ਤੇ, ਅਤੇ ਆਲ੍ਹਣੇ ਵੀ ਜ਼ਰੂਰ ਲਾ ਦਿਆ ਕਰੋ ਪੰਛੀਆਂ ਵਾਸਤੇ। ਰੁੱਖ ਲਗਾਓ, ਵਾਤਾਵਰਨ ਬਚਾਓ। ਅਤੇ ਹੁਣ ਆਪਾਂ ਚੱਲੇ ਹਾਂ, ਜੱਸੀ ਬਾਈ ਨਾਲ ਚੱਲੂਗਾ, ਜੁਗਨੂ ਚੱਲੂਗਾ। ਰੇਹੜੀ 'ਚ ਆਪਾਂ ਸਾਰੇ ਧਰ ਲਏ ਤੁਹਾਡੇ ਸਾਹਮਣੇ। ਰੇਹੜੀ 'ਚ ਪੌੜੀ ਧਰ ਲਈ, ਦਸ ਆਲ੍ਹਣੇ ਧਰ ਲਏ, ਤਾਰ ਧਰ ਲਈ ਅਤੇ ਪਲਾਸ ਧਰ ਲਿਆ। ਅਤੇ ਹੁਣ ਸਾਡੀ ਤਿਆਰੀ ਆ ਲੋਹਾ ਖੇੜਾ ਦੀ ਸੜਕ 'ਤੇ ਆਲ੍ਹਣੇ ਲਾਉਣ ਚੱਲੇ ਹਾਂ। ਅਤੇ ਵੀਡੀਓ ਦੇ ਨਾਲ ਬਣੇ ਰਹੋ, ਪੂਰੀ ਘੈਂਟ ਵੀਡੀਓ ਆ, ਤੁਹਾਡਾ ਜੀਅ ਲੱਗੂਗਾ। ਆਜੋ ਮਿੱਤਰੋ, ਹੁਣ ਆਪਾਂ ਚੱਲਦੇ ਹਾਂ। ਅਤੇ ਹੁਣ ਆਪਾਂ ਚੱਲੇ ਹਾਂ। ਅਤੇ ਪਹਿਲਾਂ ਇਹ ਕਹਿੰਦੇ ਅਸੀਂ ਚਾਹ ਪੀ ਕੇ ਆ ਗਏ, ਦੋ ਮਿੰਟ ਤੂੰ ਚੱਲ, ਅਸੀਂ ਆ ਗਏ। ਫਿਰ ਮੈਂ ਲੱਭੀ ਨੂੰ ਹਾਕ ਮਾਰੀ, ਸਾਡੇ ਬਾਈ ਲੱਭੀ ਆ ਮੁੰਡਾ, ਉਹ ਟੋਬੇ 'ਤੇ ਹੀ ਰਹਿੰਦਾ ਮੱਝਾਂ ਲੈ ਕੇ, ਜੁਗਨੀ ਦਾ ਭਰਾ। ਅਤੇ ਉਹ ਆਇਆ ਵਿਚਾਰਾ ਸਧਾਰਨ ਜਿਹਾ, ਅਤੇ ਉਹਨੇ ਮੇਰੀ ਪੂਰੀ ਮਦਦ ਕੀਤੀ ਅਤੇ ਮੈਨੂੰ ਆਲ੍ਹਣੇ ਫੜਾਏ।
ਲੱਭੀ ਠੀਕ ਹੈ।
ਮੈਂ ਤਾਹਾਂ ਚੜ੍ਹ ਜਿਆ ਕਰਾਂ, ਮੈਨੂੰ ਆਲ੍ਹਣੇ ਫੜਾ ਦਿਆ ਕਰੇ।
ਲਓ ਵੀ ਮਿੱਤਰੋ, ਆਲੇ ਲਾਉਣੋਂ ਸਵੇਰੇ ਕਰਤੇ ਅਸੀਂ।
ਨੇ ਪੌੜੀ ਫੜ ਕੇ ਰੱਖਦਾ ਸੀਗਾ। ਬੜਾ ਘੈਂਟ ਬੰਦਾ, ਹਰ ਵਕਤ ਇਹ ਲੋਹਾ ਖੇੜਾ ਦੀ ਸੜਕ 'ਤੇ ਟੋਬੇ ਦੇ ਉੱਪਰ ਮੱਝਾਂ ਲੈ ਕੇ ਬੈਠਾ ਹੁੰਦਾ।
ਲੱਭੀ ਲੱਗ ਗਿਆ ਤਾਂ ਠੀਕ ਹੈ, ਇਹ ਵੀ ਲੱਗ ਗਿਆ ਘੈਂਟ।
ਅਤੇ ਮੈਂ ਪਿੰਡ ਦੇ ਵਿੱਚ ਦੋ ਘੱਟੋ ਘੱਟ ਸੌ ਡੇਢ ਸੌ ਆਲ੍ਹਣਾ ਪਹਿਲਾਂ ਲਾ ਚੁੱਕੇ ਹਾਂ।
ਲੱਭੀ ਨੇ ਬਾਈ ਮੇਰਾ ਬਹੁਤ ਸਾਥ ਦਿੱਤਾ।
ਬਾਕੀ ਦਰੱਖਤ ਤਾਂ ਪੁੱਛੋ ਹੀ ਨਾ ਕਿੰਨੇ ਲਿਆ ਕੇ ਲਾ ਤੇ।
ਲੱਭੀ ਘੈਂਟ ਬੰਦਾ ਬੰਦਾ ਘੈਂਟ ਬੰਦਾ ਹਨਾ।
ਅਤੇ ਜਿਹੜਾ ਜੱਸੀ ਬਾਈ ਆ ਮੇਰੇ ਨਾਲ ਆਉਣ ਵਾਲਾ, ਇਹਦੇ ਡੈਡੀ ਬਰੋਟਿਆਂ ਦੀ ਸੇਵਾ ਕਰਦਾ ਅਤੇ ਪਿੱਪਲ ਬਰੋਟਿਆਂ ਦੀ ਸੇਵਾ। ਕਿਸੇ ਨੂੰ ਵੀ ਪਿੱਪਲ ਬਰੋਟਿਆਂ ਦੀ ਲੋੜ ਆ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰ ਲਿਓ ਫੋਨ 'ਤੇ। ਅਤੇ ਹੁਣ ਅਸੀਂ ਆ ਆਉਂਦਾ ਲੱਭੀ ਬਾਈ ਪੌੜੀ ਚੱਕੀ ਅਤੇ ਮੈਂ ਚੱਕੂ ਪਲਾਸ ਅਤੇ ਤਾਰ ਲੈ ਕੇ ਤਾਹਾਂ ਚੜੂੰਗਾ। ਮੈਨੂੰ ਇਹ ਤਾਰਾਂ ਵੀ ਫੜਾ ਦਿੰਦਾ, ਨਾਲ ਹੀ ਆਲ੍ਹਣਾ ਫੜਾ ਦਿੰਦਾ। ਬਹੁਤ ਧੰਨਵਾਦ ਲੱਭੀ ਬਾਈ ਦਾ। ਇਹ ਤੋਂ ਬਾਅਦ ਆ ਗਿਆ ਜੁਗਨੂ ਬਾਈ, ਜੱਸੀ ਬਾਈ ਵੀ ਆ ਗਿਆ। ਪੰਜ ਸੱਤ ਰਹਿ ਗਏ ਸੀ ਜਿਹੜੇ ਆਲ੍ਹਣੇ ਇੱਕ ਲਵਾਉਣੇ ਆ। ਆ ਗਿਆ ਜੱਸੀ ਬਾਈ, ਚੱਕੀ ਜਾਂਦਾ ਪੌੜੀ, ਭੱਜਿਆ ਜਾਂਦਾ। ਕਹਿੰਦੇ ਮੁੰਡਾ ਬਠਿੰਡੇ ਵਾਲਾ ਜੁਗਨੂ ਹੈ, ਜੁਗਨੂ। ਜੁਗਨੂ ਕਹਿੰਦਾ ਮੈਂ ਇੱਥੇ ਸਾਈਡ 'ਤੇ ਰੇਹੜੀ ਲਾ ਦਾਂ। ਚਲੋ ਮਿੱਤਰੋ, ਇੱਕ ਆਲ੍ਹਣੇ ਤੁਹਾਨੂੰ ਦਿਖਾਉਣਾ। ਇੱਥੇ ਇੱਕ ਚਿੜੀ ਦਾ ਆਲ੍ਹਣਾ ਪਾਇਆ ਹੋਇਆ, ਬਹੁਤ ਕੰਡਿਆਂ ਦੇ ਵਿਚਾਲੇ ਵਿੱਚ ਬੱਚੇ ਵੀ ਨੇ ਛੋਟੇ ਛੋਟੇ। ਮੈਨੂੰ ਬਹੁਤ ਤਰਸ ਆਇਆ ਦੇਖ ਕੇ। ਚਲੋ ਮੈਂ ਕਿਹਾ ਚੱਲ ਆਲ੍ਹਣਾ ਪਾਉਣੇ। ਫਿਰ ਅਸੀਂ ਮਿੱਤਰੋ ਇੱਕ ਜੁਗਨੂ ਨੂੰ ਚਾੜਿਆ, ਮੈਂ ਕਿਹਾ ਬਾਈ ਤੂੰ ਲਾ ਹੁਣ ਦਸਵੰਧ ਹੈ ਨਾ। ਇਹ ਕਹਿੰਦਾ ਮੈਂ ਲਾ ਕੇ ਦੇਖ ਨਾਲ ਚੜ੍ਹ ਗਿਆ ਮਿੱਤਰੋ। ਉਹਨੇ ਕਿਹਾ ਉੱਚਾ ਕਰਕੇ ਲਾ ਦੇ ਮਿੱਤਰਾ ਆਲ੍ਹਣਾ। ਜੱਸੀ ਕਹਿੰਦਾ ਕਿਆ ਬਾਤ ਆ, ਨਜ਼ਾਰਾ ਹੀ ਬਾਹਲਾ ਆਉਂਦਾ ਯਾਰ, ਕਹਿੰਦਾ ਆਲ੍ਹਣੇ ਲਾਉਣ ਦਾ। ਲੈ ਮਿੱਤਰੋ, ਅਸੀਂ ਲੋਹਾ ਖੇੜੇ ਦੀ ਸੜਕ 'ਤੇ ਉਹ ਦਿੱਲੀਪੁਰੀਆਂ ਦੇ ਘਰ ਤੱਕ ਆਲ੍ਹਣੇ ਲਾਏ। ਜਦੋਂ ਵੀ ਤੁਸੀਂ ਲੋਹਾ ਖੇੜੇ ਵਿੱਚ ਦੀ ਲੰਘੋਗੇ, ਭੂਰਿਆਂ ਵਿੱਚ ਦੀ ਹੋ ਕੇ, ਤਾਂ ਤੁਹਾਨੂੰ ਹਰ ਇੱਕ ਖੰਭੇ 'ਤੇ ਆਲ੍ਹਣਾ ਅਤੇ ਰੰਗ ਹੋਇਆ ਹੋਊਗਾ, ਖੰਭੇ ਨੂੰ ਪਿੰਡ ਦੇ ਵਿੱਚ ਮਿਲਣਗੇ ਪ੍ਰੋਪਰ। ਅਸੀਂ ਪਿੰਡ ਦੇ ਨੌਜਵਾਨਾਂ ਨੇ ਮੇਰਾ ਸਾਥ ਦਿੱਤਾ, ਪੂਰੀ ਮਦਦ ਕੀਤੀ ਮੇਰੇ ਨਾਲ, ਅਤੇ ਉਹਨਾਂ ਦੇ ਸਹਿਯੋਗ ਦੇ ਨਾਲ, ਪਿੰਡ ਦੇ ਸਾਥ ਦੇ ਨਾਲ ਮੈਂ ਆਲ੍ਹਣਿਆਂ ਦੀ ਸੇਵਾ ਕੀਤੀ ਆ ਅਤੇ ਰੁੱਖ ਲਗਾਉਣ ਦੀ ਸੇਵਾ ਕੀਤੀ ਆ। ਪਿੰਡ ਦੇ ਨੌਜਵਾਨਾਂ ਨੇ ਮੇਰਾ ਬਹੁਤ ਸਾਥ ਦਿੱਤਾ, ਜਿਵੇਂ ਬਾਈ ਦਲੀਪ ਮੇਰਾ ਹਾਲੇ ਵੀ ਸਿਵਿਆਂ 'ਚ ਹੋਏ, ਸਕੂਲ ਦੇ ਆਲੇ ਦੁਆਲੇ ਹੋਏ ਬੂਟੇ ਲਾਉਣ 'ਚ ਪੂਰੀ ਮਦਦ ਕਰਦਾ ਅਤੇ ਪਾਣੀ ਦੀ ਵੀ ਸੇਵਾ ਬਈ ਬਹੁਤ ਕਰਦਾ ਬਾਈ। ਅਤੇ ਬਾਕੀ ਜੱਸੀ ਨੂੰ ਚਾੜਤਾ ਹੁਣ ਪਹਾੜੀ ਕਿੱਕਰ ਲਵੇ, ਕਹਿੰਦਾ ਐਤਕੀ ਆਲ੍ਹਣਾ ਮੈਂ ਲਾਊਂਗਾ, ਮੈਂ ਲਾਊਂਗਾ। ਹਿੱਟ ਕਰਨ ਲੱਗ ਗਿਆ। ਫਿਰ ਕਹਿੰਦਾ ਮੈਂ ਸਾਰੇ ਤੋਂ ਉੱਚਾ ਲਾਊਂਗਾ। ਲੈ ਮਿੱਤਰੋ, ਦੋਨੇ ਚੜ੍ਹ ਗਏ। ਇੱਕ ਕਹਿੰਦਾ ਮੈਂ ਤਾਰ ਫੜਦਾ, ਇੱਕ ਕਹਿੰਦਾ ਮੈਂ ਪਲਾਸ ਫੜਦਾ। ਮਿੱਤਰੋ, ਇਹਨਾਂ ਨੇ ਆਲ੍ਹਣਾ ਲਾਇਆ। ਫਿਰ ਅਸੀਂ ਲੰਘੇ ਗਏ, ਲੰਘੇ ਗਏ, ਲੰਘੇ ਗਏ, ਗਾਹਾਂ ਆ ਗਿਆ ਗੋਰੇ ਕਾ ਘਰ ਮਿੱਤਰੋ।
ਇੱਥੇ ਲਾਇਆ ਅਸੀਂ ਫੇਰ ਖੰਭੇ 'ਤੇ। ਮੈਨੂੰ ਕਹਿੰਦੇ ਤੂੰ ਚੜ੍ਹ ਚਮਕੌਰ, ਮੈਂ ਕਿਹਾ ਚਲੋ ਮੈਂ ਲਾ ਦਾਂ। ਚਲੋ ਮੈंने ਪੌੜੀ ਫੜੀ ਇੱਕ ਜਾਣੇ ਦੇ, ਫਿਰ ਮੈਂ ਲੱਗ ਗਿਆ ਲਾਉਣ। ਮਿੱਤਰੋ, ਤੁਹਾਡੇ ਸਾਹਮਣੇ ਜਿਹੜੇ ਚੜ੍ਹ ਗਿਆ ਐਂ ਉੱਚਾ ਕਰਕੇ, ਮਤਲਬ ਦਸ ਫੁੱਟ ਦੀ ਪੌੜੀ ਆ, ਪੰਜ ਕੁ ਫੁੱਟ ਦਾ ਮੈਂ ਤਿੰਨ ਚਾਰ ਫੁੱਟ ਮੈਂ ਤਾਂ ਹੋ ਜਾਣਾ, ਐਂ ਸਮਝ ਲਓ ਵੀ ਪੰਦਰਾਂ ਸੋਲਾਂ ਫੁੱਟ ਫੁੱਟ 'ਤੇ ਖੰਭੇ 'ਤੇ ਆਲ੍ਹਣਾ ਆਪਾਂ ਲਾ ਦੇਣੇ, ਠੀਕ ਆ। ਸਾਰੇ ਜਾਣੇ ਜਿੰਨੇ ਵੀ ਸਾਡੀ ਮੇਰੀ ਵੀਡੀਓ ਦੇਖਦੇ ਨੇ ਬਾਈ, ਜ਼ਰੂਰ ਤੁਸੀਂ ਆਲ੍ਹਣਾ ਜਾਂ ਦਰਖਤ ਜ਼ਰੂਰ ਲਾਇਆ ਕਰੋ, ਵਾਤਾਵਰਨ ਬਚਾਓ, ਰੁੱਖ ਲਗਾਓ, ਠੀਕ ਆ ਮਿੱਤਰੋ। ਲਵ you, ਜਿਉਂਦੇ ਵਸਦੇ ਰਹੋ। ਜਿਨ੍ਹਾਂ ਨੇ ਮੇਰੀ ਸਪੋਰਟ ਕੀਤੀ, ਮੇਰੀ ਰੀਲਾਂ 'ਤੇ ਵੀਡੀਓ ਬਣਾਈ ਨੇ, ਇੱਦਾਂ ਹੀ ਤੁਸੀਂ ਵੀਡੀਓ ਹਾਸੀ ਮਜ਼ਾਕ ਦੇਖਣ ਵਾਸਤੇ ਮੈਨੂੰ ਫੋਲੋ ਜ਼ਰੂਰ ਕਰ ਲਿਓ। ਅਤੇ ਕੱਲ੍ਹ ਨਾ ਮੇਥੋਂ ਨੀਵਾਂ ਲੱਗ ਗਿਆ, ਜੱਸੀ ਕਹਿੰਦਾ ਚੱਲ ਬਾਈ ਟੋਭੇ 'ਤੇ ਵਾਪਸ, ਉਹ ਨੀਵਾਂ ਲੱਗਦਾ ਆਪਾਂ ਨੂੰ ਆਲ੍ਹਣਾ। ਫਿਰ ਅਸੀਂ ਦੁਬਾਰੇ ਫੇਰ ਮੁੜਿਆ ਦਸ ਕਰੋੜ ਵਾਲੀ ਰੇਹੜੀ ਦੇ ਵਿੱਚ, ਅਸੀਂ ਫੇਰ ਵਾਪਸ ਆਏ ਮੋਟਰਸਾਈਕਲ ਲੈ ਕੇ। ਫਿਰ ਅਸੀਂ ਆਏ, ਫਿਰ ਮੈਂ ਪਿੰਡੋਂ ਜਦੋਂ ਖੇਤੋਂ ਕੱਖ ਲੈ ਕੇ ਆਉਣ ਸਾਰ ਇੱਕ ਚਿੜੀ ਨੇ ਆਲ੍ਹਣਾ ਉਹਦੇ ਵਿੱਚ ਪਾ ਲਿਆ, ਲਿਆ ਕੇ ਘਾਹ ਫੂਸ ਵਿੱਚ ਧਰ ਲਿਆ। ਬਹੁਤ ਖੁਸ਼ੀ ਹੋਈ ਦਿਲ ਨੂੰ, ਬਹੁਤ ਸਕੂਨ ਆਇਆ ਬਈ ਜਦੋਂ ਚਿੜੀ ਨੇ ਆ ਕੇ ਆਲ੍ਹਣਾ ਪਾਇਆ। ਦੇਖਿਆ ਕਿਆ ਬਾਤ ਆ, ਮੇਰੇ ਰੌਂਗਟੇ ਖੜ੍ਹੇ ਹੋ ਗਏ ਆ। ਲੈ ਜੇ ਮੈਂ ਆਲ੍ਹਣਾ ਲਾਉਣਾ ਸੀ ਤਾਂ ਚਿੜੀ ਨੇ ਆ ਕੇ ਆਲ੍ਹਣਾ ਪਾਉਣਾ ਸੀ, ਹੈ ਨਾ। ਦੇਖੋ ਮਿੱਤਰੋ, ਹੈ ਨਾ, ਜੇ ਬੰਦਾ ਕੋਈ ਵੀ ਬੰਦਾ ਮਿਹਨਤ ਕਰਦਾ, ਉਹਨੂੰ ਮਿਹਨਤ ਦਾ ਫਲ ਜ਼ਰੂਰ ਮਿਲਦਾ। ਪਰ ਮੇਰੇ ਅੱਜ ਇੱਕ ਘੰਟੇ ਬਾਅਦ ਚਿੜੀ ਨੇ ਆਲ੍ਹਣਾ ਆਲ੍ਹਣੇ ਵਿੱਚ ਪਾ ਲਿਆ। ਬਹੁਤ ਸਕੂਨ ਆਇਆ ਹੈ ਨਾ ਜ਼ਿੰਦਗੀ ਨੂੰ ਵੀ ਮੈਂ ਕਿਸੇ ਦਾ ਘਰ ਬਣਾ ਕੇ ਦਿੱਤਾ। ਪਰ ਆਪਾਂ ਹੈ ਨਾ ਰੁੱਖ, ਮੈਂ ਹਸਾਉਂਦਾ ਹੱਸਦਾ ਰਹਿਣਾ ਹੈ ਨਾ, ਹਰ ਰੋਜ਼ ਤੁਹਾਨੂੰ ਹਸਾਉਂਦਾ ਰਹੂੰਗਾ। ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ।